ਸਾਰਾ ਸਾਲ ਕੋਈ ਮੈਨੂੰ ਪੁੱਛਦਾ ਹੀ ਨਹੀਂ, ਇੱਕ ਮਈ ਨੂੰ ਯਾਦ ਆਉਂਦਾ ਜ਼ਰੂਰ ਹਾਂ ਮੈਂ। ਮੇਰੇ ਹੱਥਾਂ ਦੇ ਛਾਲੇ ਇਹ ਦੱਸਦੇ ਨੇ ਕਿ ਬੜਾ ਬੇਵੱਸ ਕਿਰਤੀ ਇੱਕ ਮਜ਼ਦੂਰ ਹਾਂ ਮੈਂ। ਮਿਹਨਤ ਕਰਦਾ ਹਾਂ ਭਾਵੇਂ ਸਾਰਾ ਹੀ ਦਿਨ, ਫਿਰ ਵੀ ਖੁਸ਼ਹਾਲੀ ਤੋਂ ਹਾਲੇ ਦੂਰ ਹਾਂ ਮੈਂ। ਘਰ ਦਾ ਰੋਜ਼ ਗੁਜ਼ਾਰਾ ਚੱਲਦਾ ਔਖਾ ਹੈ, ਬੱਚਿਆਂ ਨੂੰ ਪੜ੍ਹਾਉਣ ਤੋਂ ਵੀ ਮਜਬੂਰ ਹਾਂ ਮੈਂ। ਜਿੱਤਣ ਪਿੱਛੋਂ ਨੇਤਾ ਫਿਰ ਅੱਖ ਨਾ ਮਿਲਾਵੇ, ਵੋਟਾਂ ਵੇਲੇ ਅੱਖਾਂ ਦਾ ਹੁੰਦਾ ਨੂਰ ਹਾਂ ਮੈਂ। ਧੁੱਪ ਠੰਡ ਤੇ ਬਾਰਸ ਦੀ ਮੈਂ ਪਰਵਾਹ ਨਾ ਕਰਾਂ, ਪਰ ਮਹਿੰਗਾਈ ਅੱਗੇ ਹੁੰਦਾ ਚੂਰ ਚੂਰ ਹਾਂ ਮੈਂ। ਜੱਕੋ ਪੁਰੀ ਸਭੇ ਸਰਕਾਰਾਂ ਅੰਨ੍ਹੀਆਂ, ਲੋਕਾਂ ਨੂੰ ਤਾਂ ਆਉਂਦਾ ਨਜ਼ਰ ਜ਼ਰੂਰ ਹਾਂ ਮੈਂ। ਸਾਰਾ ਸਾਲ ਮੈਨੂੰ ਕੋਈ ਪੁੱਛਦਾ ਨਹੀਂ, ਇੱਕ ਮਈ ਨੂੰ ਆਉਂਦਾ ਯਾਦ ਜ਼ਰੂਰ ਹਾਂ ਮੈਂ। ਇੱਕ ਮਈ ਨੂੰ ਆਉਂਦਾ ਯਾਦ ਜ਼ਰੂਰ ਹਾਂ।